ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਆਏ ਹੋਏ ਹਾਂ GURPLAH SAHIB ਜਿਹੜਾ ਆ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਬਾਥੂ ਹੈ ਇਲਾਕਾ ਹੈ, ਹਿਮਾਚਲ ਦੇ ਵਿੱਚ ਪੈਂਦਾ ਹੈ, ਟਾਹਲੀਵਾਲ ਦੇ ਲਾਗੇ ਆ। ਤੇ ਆ ਊਨੇ ਵਾਲੇ ਪਾਸੋਂ ਆਈਏ ਤਾਂ ਵਾਇਆ ਸੰਦੋਗੜ ਤੁਸੀਂ ਟਾਹਲੀਵਾਲ ਤੋਂ ਹੁੰਦੇ ਹੋਏ ਇੱਥੇ ਪੁੱਜ ਸਕਦੇ ਹੋ। ਤੇ ਦੂਜਾ ਜਿਹੜਾ ਹੈ ਤੁਸੀਂ ਵਾਇਆ ਝੁੰਗੀਆਂ ਗੜ੍ਹਸ਼ੰਕਰ ਵਾਲੇ ਪਾਸਿਓਂ ਆ ਸਕਦੇ ਹੋ। ਅਨੰਦਪੁਰ ਸਾਹਿਬ ਤੋਂ 30-35 ਕਿਲੋਮੀਟਰ ਦੀ ਦੂਰੀ ਦੇ ਉੱਤੇ ਆ ਇੱਕ ਸਥਾਨ ਮੌਜੂਦ ਹੈ ਜਿਹਦਾ ਨਾਮ ਹੈ ਗੁਰਪਲਾਹ, ਜਿਸ ਜਗ੍ਹਾ ਦੇ ਉੱਤੇ ਦਸਵੇਂ ਪਾਤਸ਼ਾਹ ਜਿਹੜੇ ਆ ਬਾਬਾ ਕਲਾਧਾਰੀ ਜੀ ਦੇ ਨਾਲ ਮਿਲਦੇ ਹੁੰਦੇ ਸੀ। ਬਾਬਾ ਕਲਾਧਾਰੀ ਜੀ ਉਹੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੀ 9ਵੀਂ ਪੀੜ੍ਹੀ ਦੇ ਵਿੱਚੋਂ ਸੀਗੇ। ਇੱਥੇ ਉਹਨਾਂ ਨੇ ਜਿਹੜਾ ਮਹਾਰਾਜ ਤੋਂ ਇੱਕ ਬਚਨ ਲਿਆ ਸੀ ਕਿ ਸਾਡੇ ਘਰੇ ਜਿਹੜਾ ਪੁੱਤਰ ਨਹੀਂ ਹੈਗਾ, ਤੁਸੀਂ ਪੁੱਤਰ ਦੀ ਦਾਤ ਬਖਸ਼ੋ। ਤਾਂ ਮਹਾਰਾਜ ਨੇ ਜਿਹੜਾ ਹੈ ਉਹਨਾਂ ਨੂੰ ਹੁਕਮ ਦਿੱਤਾ ਸੀ, ਜਿਹੜਾ ਉਹਨਾਂ ਨੂੰ ਵਰ ਦਿੱਤਾ ਸੀ ਕਿ ਤੁਹਾਡੇ ਘਰੇ ਇੱਕ ਇਹੋ ਜਿਹਾ ਪੁੱਤਰ ਪੈਦਾ ਹੋਊਗਾ ਜਿਹੜਾ ਮਹਾਰਾਜਿਆਂ ਦੇ ਵੀ ਤਿਲਕ ਲਗਾਊਗਾ। ਤੇ ਉਸੇ ਪਰਿਵਾਰ ਦੇ ਵਿੱਚ ਦੁਬਾਰਾ ਬਾਬਾ ਸਾਹਿਬ ਸਿੰਘ ਜੀ ਬੇਦੀ ਪੈਦਾ ਹੁੰਦੇ ਨੇ, ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਤੱਕ ਨੂੰ ਜਿਹੜੇ ਆ ਤਿਲਕ ਲਾਉਂਦੇ ਨੇ। ਤੇ ਕਦੇ ਵੀ ਇੱਧਰ ਗੇੜਾ ਵੱਜੇ, ਅਨੰਦਪੁਰ ਸਾਹਿਬ ਵੱਲ ਆਇਓ, ਊਨੇ ਵੱਲ ਆਇਓ, ਤਾਂ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਰਸ਼ਨ ਦਿਦਾਰੇ ਕਰਕੇ ਜਾਓ। ਬਹੁਤ ਰਮਣੀਕ ਸਥਾਨ ਹੈ ਤੇ ਬਹੁਤ ਸੋਹਣਾ ਹੈ, ਜੰਗਲਾਂ ਦੇ ਵਿੱਚ ਵਸਿਆ ਹੋਇਆ। ਤੇ ਕਦੇ ਇੱਧਰ ਗੇੜਾ ਵੱਜੇ ਜ਼ਰੂਰ ਦਰਸ਼ਨ ਕਰਕੇ ਜਾਓ। ਧੰਨਵਾਦ।